ਮਸਲਾ ਇੱਕ ਬਹੁਤ ਜ਼ਿਆਦਾ ਬੇਹੱਦ ਚਰਚਿਤ ਬਣਿਆ ਹੋਇਆ, kangana ranaut ਦਾ ਏਅਰਪੋਰਟ ਤੇ ਥੱਪੜ ਕਾਂਡ। ਕੁਲਵਿੰਦਰ ਕੌਰ ਦੇ ਬਾਰੇ ਵੀ ਬਹੁਤ ਸਾਰੇ ਲੋਕ ਪੰਜਾਬ ਦੇ ਹੱਕ ਵਿੱਚ ਆਏ ਨੇ ਕਿ ਕੁਲਵਿੰਦਰ ਕੌਰ ਨੇ ਜੋ ਕੀਤਾ ਠੀਕ ਕੀਤਾ, ਕਿਉਂਕਿ ਸ਼ੁਰੂਆਤ kangana ranaut ਨੇ ਬਹੁਤ ਸਮਾਂ ਪਹਿਲਾਂ ਕੀਤੀ ਸੀ ਗਲਤ ਬਿਆਨਬਾਜ਼ੀ ਦੇ ਨਾਲ। ਕੌਣ ਸਹੀ ਹੈ, ਕੌਣ ਗਲਤ ਹੈ, ਇਸ ਦੀ ਪੜਚੋਲ ਲਗਾਤਾਰ ਹੋ ਰਹੀ ਹੈ। ਤੇ ਜਿਹੜੇ ਕਾਂਗਰਸ ਕਮੇਟੀ ਦੇ ਪੰਜਾਬ ਚੇਅਰਮੈਨ ਨੇ ਕਿਰਨਜੀਤ ਸਿੰਘ ਸੰਧੂ, ਉਹਨਾਂ ਨੇ ਵੀ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਇਸ ਮਸਲੇ ਦੇ ਉੱਤੇ। ਉਹ ਕੀ ਸਟੈਂਡ ਆਪਣਾ ਰੱਖਣਾ ਚਾਹੁੰਦੇ ਨੇ, ਉਹ ਸਾਡੇ ਨਾਲ ਖੜੇ ਨੇ, ਉਹਨਾਂ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੋਈ ਸਾਥੀ ਵੀ ਨਾਲ ਖੜੇ ਨੇ। ਸਭ ਤੋਂ ਪਹਿਲਾਂ ਸੰਧੂ ਸਾਹਿਬ, ਤੁਹਾਡੇ ਤੋਂ ਪਹਿਲੀ ਟਿੱਪਣੀ, ਕਿਉਂਕਿ ਪ੍ਰੈਸ ਕਾਨਫਰੰਸ ਤਾਂ ਤੁਸੀਂ ਬਹੁਤ ਗੱਲਾਂ ਕੀਤੀਆਂ, ਇਸ ਇੰਟਰਵਿਊ ਦੇ ਵਿੱਚ ਕੀ ਕਹਿਣਾ ਚਾਹੋਗੇ? ਉਸ ਐਪੀਸੋਡ ਨੂੰ, ਉਸ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਵੇਖਿਆ?
ਜਿਹੜੀ ਕੁਲਵਿੰਦਰ ਕੌਰ ਆ, ਇਹ ਮੇਰੇ ਜ਼ਿਲ੍ਹੇ ਦੀ ਤਰਨਤਾਰਨ ਦੀ ਜੰਮਪਲ ਆ। ਮੈਂ ਇਹਨਾਂ ਦੇ ਪਰਿਵਾਰ ਨੂੰ ਪਹਿਲਾਂ ਤੋਂ ਜਾਣਦਾ। ਬਾਰਾਂ ਸਾਲ ਦੀ ਇਹਦੀ ਜੌਬ ਆ। ਬਾਰਾਂ ਸਾਲ ਦੀ ਜੌਬ ਦੇ ਵਿੱਚ ਇਹ 'ਤੇ ਕੋਈ ਇਲਜ਼ਾਮ ਨਹੀਂ ਗਾ। ਬਹੁਤ ਵਧੀਆ ਤਰੀਕੇ ਨਾਲ ਇਹ ਜੌਬ ਕਰਦੀ ਆ। ਜੋ ਟੀਵੀ ਚੈਨਲਾਂ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ kangana ranaut ਜਿਹੜੀ ਆ, ਪਹਿਲਾਂ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਬੋਲਦੀ ਆ, ਥਾਂ ਥਾਂ ਤੇ ਉਹ ਨਫ਼ਰਤ ਭਰੇ ਬਿਆਨ ਦਿੰਦੀ ਆ। ਜਦੋਂ ਕਿਸਾਨ ਸੰਘਰਸ਼ ਚੱਲਦਾ ਸੀ ਉਦੋਂ ਵੀ ਦਿੰਦੀ ਰਹੀ, ਸਾਰੇ ਲੋਕਾਂ ਨੂੰ ਪਤਾ, ਤੁਹਾਨੂੰ ਵੀ ਪਤਾ। ਏਅਰਪੋਰਟ ਤੇ ਇੰਟਰ ਹੋਣ ਤੋਂ ਬਾਅਦ ਉਹਦੀ ਡਿਊਟੀ ਸੀ ਕੁਲਵਿੰਦਰ ਕੌਰ ਦੀ, ਪਰਸ ਚੈੱਕ ਕਰਨ ਵਾਸਤੇ ਉਹਨੇ ਕਿਹਾ, ਜਿੱਥੋਂ ਇਹ ਗੱਲ ਸ਼ੁਰੂ ਹੋਈ ਆ। ਉਹਨੇ ਕੌਰ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ ਉਹਨੂੰ ਵੀ ਤੁਸੀਂ ਵੱਖਵਾਦੀ ਜੇ, ਤੁਸੀਂ ਅੱਤਵਾਦੀ ਜੇ, ਮੈਂ ਇੱਕ ਸਾਂਸਦ ਆ, ਤੁਸੀਂ ਮੇਰਾ ਪਰਸ ਚੈੱਕ ਨਹੀਂ ਕਰ ਸਕਦੇ। ਉੱਥੋਂ ਹੀ ਉਹ ਤਕਰਾਰ ਵਧਿਆ। ਹਾਲਾਂਕਿ ਉਹ ਸਾਂਸਦ ਅਜੇ ਬਣੀ ਨਹੀਂ, ਅਜੇ ਉਹਨੇ ਸਹੁੰ ਚੁੱਕੀ ਨਹੀਂ ਗਈ। ਫਿਰ ਉਹਨੂੰ ਵੀ ਗੁੱਸਾ ਆ ਗਿਆ ਵੀ ਮੇਰੀ ਮਾਂ ਧਰਨੇ ਤੇ ਬੈਠੀ ਸੀ ਉਦੋਂ, ਤੂੰ ਜਦੋਂ ਸੌ ਰੁਪਈਏ ਵਾਲਾ ਬਿਆਨ ਦਿੱਤਾ ਸੀ। ਉਦੋਂ ਬਾਅਦ ਦੀ ਕੋਈ ਵੀਡੀਓ ਵਾਇਰਲ ਨਹੀਂ। ਉਦੋਂ ਬਾਅਦ ਟੀਵੀ ਚੈਨਲਾਂ ਤੋਂ ਇਹੋ ਹੀ ਪਤਾ ਲੱਗਾ ਵੀ ਕੁਲਵਿੰਦਰ ਕੌਰ ਤੇ ਪਰਚਾ ਦਰਜ ਕਰ ਦਿੱਤਾ ਗਿਆ। ਕਿਉਂ ਪਰਚਾ ਦਰਜ ਕੀਤਾ? ਪੰਜਾਬ ਦਾ ਮੁੱਖ ਮੰਤਰੀ ਵੀ ਜਿਹੜਾ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਦਿੱਲੀ ਵਾਲਿਆਂ ਨੂੰ, ਉਹਨੇ ਦੋ ਮਿੰਟ ਨਹੀਂ ਲਾਏ। ਜੇ ਉਹ ਚਾਹੁੰਦਾ ਬੜੇ ਸਹਿਜੇ ਤਰੀਕੇ ਨਾਲ, ਸੋਹਣੇ ਤਰੀਕੇ ਨਾਲ ਇਹ ਮਸਲਾ ਹੱਲ ਹੋ ਸਕਦਾ ਸੀ। ਜਿਹਦੀ ਕੋਈ ਗਲਤੀ ਸੀ ਉਹ ਮਾਫੀ ਮੰਗਦਾ ਜਾਂ ਬਹਿ ਕੇ ਕਿਸੇ ਅਫਸਰ ਦੀ ਡਿਊਟੀ ਲਾਉਂਦਾ, ਸਾਰਾ ਕੁਝ ਸ਼ਾਂਤਮਈ ਤਰੀਕੇ ਨਾਲ ਦੋਵਾਂ ਸਟੇਟਾਂ ਦੇ ਸੰਬੰਧ ਵੀ ਵਧੀਆ ਰਹਿਣੇ ਸੀ। ਪਰ ਇਹ ਸਰਕਾਰ ਦੀ ਨਲਾਇਕੀ, ਨਾ ਕੋਈ ਮੋਦੀ ਜੀ ਦਾ ਬਿਆਨ ਆਇਆ ਤੇ ਟਿੱਪਣੀ ਆਈ ਆ। ਇਹ ਸਾਰਾ ਕੁਝ ਤੁਸੀਂ ਵੇਖ ਵੇਂਦੇ ਜੇ ਵੀ ਸਾਨੂੰ ਪੰਜਾਬੀਆਂ ਨੂੰ।
ਤੁਸੀਂ ਸਮਝਦੇ ਹੋ ਵੀ ਜਿਵੇਂ ਪੰਜਾਬੀਆਂ ਨੇ ਆਪਣੇ ਪੱਧਰ ਤੇ ਸਟੈਂਡ ਲਏ, ਪੰਜਾਬ ਸਰਕਾਰ ਪਿੱਛੇ ਰਹੀ ਹੈ?
ਬਿਲਕੁਲ ਪਿੱਛੇ ਰਹੀ ਆ। ਪੰਜਾਬ ਦਾ ਮੁੱਖ ਮੰਤਰੀ ਤੇ ਪਹਿਲਾਂ ਹੀ ਪੰਜਾਬੀਆਂ ਨੂੰ ਨਫ਼ਰਤ ਕਰਦਾ ਆ, ਪਹਿਲਾਂ ਹੀ ਪੰਜਾਬੀਆਂ ਦੇ ਪਰਚੇ ਕਰਕੇ ਬੇਨਜਾਇਜ਼।
ਪਰ ਉਹ ਤਾਂ ਕਹਿੰਦੇ ਲੋਕ ਥਾਂ ਥਾਂ ਜਿੱਥੇ ਗਏ ਆ ਪਿਆਰ ਬਹੁਤ ਕਰਦੇ ਆ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਸੀ, ਪ੍ਰਚਾਰ ਕਰਦੇ।
ਫੁੱਲ ਤੇ ਉਹ ਆਪ ਦਿੰਦੇ। ਪਹਿਲਾਂ ਮੈਂ ਵੀ ਡੇਢ ਮਹੀਨਾ ਰਿਹਾ ਹੀ ਆ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਵਿੱਚ, ਫੁੱਲ ਤੇ ਉਹ ਆਪ ਵੰਡ ਕੇ ਆਉਂਦੇ ਵੀ ਸਾਡੇ ਉੱਤੇ ਸੁੱਟ ਦਿਓ। ਫਿਰ ਸੀਟਾਂ ਕਿਉਂ ਨਹੀਂ ਤੇਰਾਂ ਜਿੱਤ ਲਈਆਂ? ਕਹਿੰਦੇ ਤੇਰਾਂ ਜ਼ੀਰੋ ਸੱਤ ਜਿੱਤੀਆਂ ਅਸੀਂ ਕਾਂਗਰਸ ਨੇ। ਅਗਲੀ ਵਾਰ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ, ਇੱਥੇ ਤੁਸੀਂ ਇੱਥੇ ਮੈਂ ਸਰਕਾਰ ਬਣਾਵਾਂਗੇ ਅਗਲੀ ਵਾਰ ਵਧੀਆ।
ਜਿੱਥੇ ਤੱਕ ਚਲੋ ਸਰਕਾਰ ਜਾਂ ਉਹਦੀ ਜ਼ਿੰਮੇਵਾਰੀ ਆ, ਉਹ ਵੀ ਰਹੀ ਇੱਕ ਪਾਸੇ, kangana ranaut ਦੇ ਜਿਹੜੇ ਪਹਿਲਾਂ ਕੀਤੇ ਬਿਆਨ ਜਾਂ ਬੇਬੇ ਮਹਿੰਦਰ ਕੌਰ ਦੇ ਨਾਲ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਗਈ ਸੀ, ਉਹ ਵੀ ਕਹਿੰਦੇ ਮੈਂ ਜੇਲ੍ਹ ਕੱਟਣ ਨੂੰ ਤਿਆਰ ਹਾਂ। ਕਾਂਗਰਸ ਕਮੇਟੀ ਨੇ ਆਪਣੇ ਪੱਧਰ ਉੱਤੇ ਕੀ ਉਲੀਕਿਆ ਕੁਲਵਿੰਦਰ ਕੌਰ ਦੇ ਲਈ? ਇੱਕ ਤਾਂ ਪ੍ਰੈਸ ਕਾਨਫਰੰਸ ਕੀਤੀ, ਹੋਰ ਜੇ ਕੱਲ੍ਹ ਨੂੰ ਲੋੜ ਪੈਂਦੀ ਹੈ ਕਿੱਥੇ ਕਿੱਥੇ ਖੜੋਗੇ?
ਮੈਂ ਉਹਦੇ ਭਰਾ ਦੇ ਨਾਲ ਇਨ ਟੱਚ ਆ, ਸ਼ੇਰ ਸਿੰਘ ਕਿਸਾਨ ਜਥੇਬੰਦੀ ਦੇ ਆਗੂ ਨੇ।
ਜੀ।
ਉਹਨਾਂ ਦੀ ਮੇਰੇ ਨਾਲ ਦੋ ਤਿੰਨ ਵਾਰ ਗੱਲ ਹੋਈ ਆ ਸਵੇਰ ਦੀ। ਉਹ ਕਹਿੰਦੇ ਵੀ ਸਾਨੂੰ ਅਜੇ ਸਾਡੀ ਭੈਣ ਬਾਰੇ ਨਹੀਂ ਪਤਾ ਵੀ ਕਿੱਥੇ ਆ, ਤੇ ਮੈਂ ਉਹਨਾਂ ਨੂੰ ਕਿਹਾ ਵੀ ਸਾਡੀ ਪੰਜਾਬ ਕਿਸਾਨ ਕਾਂਗਰਸ ਸਮੁੱਚੀ ਜਥੇਬੰਦੀ ਸਾਰੇ ਪੰਜਾਬ ਦੀ ਤੁਹਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੀ ਆ। ਕੋਈ ਕਾਨੂੰਨੀ ਲੜਾਈ ਲੜਨੀ ਪਵੇ, ਕੋਈ ਸੰਘਰਸ਼ ਕਰਨਾ ਪਵੇ, ਧਰਨਾ ਪ੍ਰਦਰਸ਼ਨ ਕਿਸੇ ਦਾ ਕਰਾਓ, ਅਸੀਂ ਤੁਹਾਡੇ ਨਾਲ ਆ। ਕੱਲ੍ਹ ਨੂੰ ਉਹ ਨੌ ਤਰੀਕ ਨੂੰ ਕੱਲ੍ਹ ਜਾ ਦੇਣ ਜਾ ਰਹੇ ਆ ਡੀਜੀਪੀ ਨੂੰ ਵੀ ਮੰਗ ਪੱਤਰ, ਕੱਲ੍ਹ ਨੂੰ ਉਹਨਾਂ ਦਾ ਪ੍ਰਦਰਸ਼ਨ ਆ। ਸਾਡੀ ਉੱਥੇ ਉਸ ਪ੍ਰਦਰਸ਼ਨ ਤੇ ਪੂਰਨ ਹਮਾਇਤ ਆ ਉਹਨਾਂ ਨੂੰ।
ਕਿੱਥੇ ਕੀਤਾ ਜਾਏਗਾ ਪ੍ਰਦਰਸ਼ਨ?
ਜਿੱਥੇ ਵੀ ਉਹ ਟਾਈਮ ਦੇਣਗੇ, ਹੁਣ ਤੇ ਅੰਮ੍ਰਿਤਸਰੋਂ ਬੋਲਦੇ ਸੀ, ਜਿੱਥੇ ਵੀ ਉਹ ਸਾਨੂੰ ਕਹਿਣਗੇ ਅਸੀਂ ਉਹਨਾਂ ਦੇ ਸੌ ਪਰਸੈਂਟ ਜਿਹੜਾ ਨਾਲ ਆ। ਤੇ
ਤੁਸੀਂ ਦੱਸਿਆ ਤੁਸੀਂ ਕੁਲਵਿੰਦਰ ਕੌਰ ਦੇ ਪਿਛੋਕੜ ਦੇ ਨਾਲ ਜਾਂ ਉਹਨਾਂ ਦੇ ਪਰਿਵਾਰ ਦੇ ਨਾਲ ਲੰਮੇ ਸਮੇਂ ਤੋਂ ਰਾਬਤੇ 'ਚੋਂ ਜਾਣ ਪਛਾਣ ਚੰਗੀ ਹੈ। ਉੱਥੇ ਉਹਨਾਂ ਦਾ ਪਰਿਵਾਰ ਕਿਵੇਂ ਵਿਚਰਦਾ? ਉੱਥੇ ਕਿਸੇ ਤਰ੍ਹਾਂ ਦੀ ਕੋਈ ਪਹਿਲਾਂ ਤਕਰਾਰ ਤਾਂ ਨਹੀਂ ਹੋਈ?
ਕਦੀ ਕੋਈ ਤਕਰਾਰ ਨਹੀਂ ਹੋਈ। ਜੋ ਮੈਂ ਸੁਣਿਆ ਆ, ਉੱਦਾਂ ਦੇ ਪਿੰਡ ਦੇ ਜਿਹੜੇ ਮੇਨ ਬੰਦੇ ਨੇ ਉਹ ਪੁਰਾਣੇ ਮੇਰੇ ਸੰਪਰਕ 'ਚ ਨੇ, ਜਾਣਦੇ ਨੇ, ਸਾਡੀ ਪਾਰਟੀ ਨਾਲ ਕਾਂਗਰਸ ਨਾਲ ਸੰਬੰਧਿਤ ਨੇ। ਇਹ ਪਰਿਵਾਰ ਪਿੰਡੋਂ ਭੈਲ ਤੋਂ ਉੱਠ ਕੇ ਤੇ ਟੈਂਪਰੇਰੀ ਤੌਰ ਤੇ ਕਪੂਰਥਲੇ ਰਹਿ ਰਿਹਾ। ਜਿਹੜੀ ਇਹਨਾਂ ਦੀ ਜ਼ਮੀਨ ਜਾਇਦਾਦ ਆ ਉਹ ਪਿੰਡ ਭੈਲ ਖਡੂਰ ਸਾਹਿਬ ਦੇ ਨੇੜੇ ਆ।
ਜੀ ਜੀ
ਤੇ ਕੋਈ ਇਹ ਵਧੀਆ ਪਰਿਵਾਰ ਆ, ਸ਼ਰੀਫ ਬੰਦੇ ਨੇ, ਭਲੇਮਾਨਸ ਬੰਦੇ ਨੇ। ਸ਼ੇਰ ਸਿੰਘ ਜਿਹੜਾ ਖੁਦ ਕਿਸਾਨ ਜਥੇਬੰਦੀਆਂ ਦਾ ਆਗੂ ਆ ਤੇ ਉਹ ਜਥੇਬੰਦੀਆਂ ਆਪਣੇ ਤੌਰ ਤੇ ਲੱਗੀਆਂ ਨੇ, ਇਸ ਮਸਲੇ ਨੂੰ ਉਹਨਾਂ ਉਠਾਇਆ ਆ। ਸਾਡੀ ਜਿੱਥੇ ਵੀ ਲੋੜ ਪਊਗੀ, ਸਾਡੀ ਪੂਰਨ ਹਮਾਇਤ ਸ਼ੇਰ ਸਿੰਘ ਦੇ ਪਰਿਵਾਰ ਨੂੰ, ਕੁਲਵਿੰਦਰ ਕੌਰ ਦੇ ਪਰਿਵਾਰ ਨੂੰ ਤੇ ਜਥੇਬੰਦੀਆਂ ਦੇ ਨਾਲ ਆ।
ਤੇ ਜਿਹੜੇ ਕਹਿ ਰਹੇ ਆ ਕਿ ਕੁਲਵਿੰਦਰ ਕੌਰ ਨੇ ਥੱਪੜ ਨਹੀਂ ਸੀ ਮਾਰਨਾ, ਹੱਥ ਨਹੀਂ ਸੀ ਚੁੱਕਣਾ ਚਾਹੀਦਾ, ਕਾਨੂੰਨ ਆਪਣੇ ਹੱਥ 'ਚ ਲਵਾਂਗੇ ਤੇ ਕੱਲ੍ਹ ਨੂੰ ਖਮਿਆਜੇ ਭੁਗਤਣੇ ਪੈਂਦੇ ਆ, ਨੌਕਰੀ ਵੀ ਜਾਊ, ਬਹੁਤ ਕੁਝ ਹੋਊ, ਉਹਨਾਂ ਬਾਰੇ ਤੁਹਾਡਾ ਕੀ ਖਿਆਲ?
ਉਹ ਕੋਈ ਪੱਥਰ ਦਿਲ ਇਨਸਾਨ ਤੇ ਨਹੀਂ ਹੈਗੀ। ਤੁਹਾਡੇ ਦਿਲ 'ਚ ਵੀ ਦਿਲ ਆ, ਤੁਹਾਡੇ ਅੰਦਰ ਵੀ ਇੱਕ ਦਿਲ ਆ, ਉਹਦੇ ਅੰਦਰ ਵੀ ਦਿਲ ਸੀ। ਉਹ ਆਪਣੇ ਮਾਂ ਨੂੰ, ਸਾਰੇ ਕੋਈ ਆਪਣੇ ਮਾਂ ਨੂੰ ਪਿਆਰ ਕਰਦਾ, ਉਹ ਆਪਣੀ ਮਾਂ ਨੂੰ ਪਿਆਰ ਕਰਦੀ ਹੋਊ ਵੀ ਸਾਹਮਣੇ ਜਦੋਂ ਉਹਨੇ ਕੌਰ ਖਾਲਸਤਾਨੀ ਕਹਿ ਤਾ, ਤਕਰੀਰ ਗੱਲ ਵੱਧ ਗਈ, ਫਿਰ ਬੰਦਾ ਆਪੇ ਤੋਂ ਬਾਹਰ ਹੋ ਜਾਂਦਾ ਵੀ ਮੇਰੀ ਮਾਂ ਧਰਨੇ ਤੇ ਬੈਠੀ, ਇਹਨੇ ਕਿਹਾ ਸੌ ਸੌ ਰੁਪਈਏ ਤੇ ਜਨਾਨੀਆਂ ਕਿਰਾਏ ਤੇ ਲਿਆਣ ਕੇ ਬਿਠਾਉਂਦੇ ਆ। ਬਿਲਕੁਲ ਉਹਦੀ ਜਗ੍ਹਾ ਤੇ ਤੁਸੀਂ ਹੋ, ਮੈਂ ਹੋਵਾਂ, ਗੁੱਸਾ ਆ ਜਾਂਦਾ ਆ। ਆ ਗਿਆ ਹੋਊਗਾ ਗੁੱਸਾ, ਉਹ ਪੰਜਾਬ ਦੀ ਧੀ ਆ, ਮਾਤਾ ਭਾਗੋ ਦੀ ਵਾਰਸ ਆ। ਸਾਡਾ ਇਤਿਹਾਸ ਵੇਖੋ ਪੁਰਾਣਾ ਪੰਜਾਬੀਆਂ ਦਾ, ਉਹ ਕਿੱਥੋਂ ਆ, ਮਾਝੇ ਦੀ ਜੰਪਲ ਆ। ਆ ਗਿਆ ਹੋਊਗਾ ਗੁੱਸਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਤਾਂ ਕੱਲ੍ਹ ਨੂੰ ਕਾਨੂੰਨੀ ਪੈਰਵਾਈ ਦੇ ਕਈ ਲੋਕ ਕਹਿੰਦੇ ਆ ਕਿ ਦੋ ਚਾਰ ਦਿਨ ਹਵਾ ਜਦੋਂ ਬਣਦੀ ਆ ਨਾ, ਹੀਰੋ ਬਣ ਜਾਂਦੇ ਆ ਕੁਝ ਲੋਕ। ਪਹਿਲਾਂ ਤਾਂ ਲੋਕੀ ਵਾਹ ਵਾਹ ਕਰਦੇ ਆ, ਜਦੋਂ ਉਦੋਂ ਬਾਅਦ ਲੋੜ ਪੈਂਦੀ ਹੈ ਪਰਿਵਾਰਾਂ ਨੂੰ ਖੜਨ ਦੀ, ਉਦੋਂ ਕੋਈ ਨਹੀਂ ਦਿਖਦਾ, ਨਾ ਕੋਈ ਸਿਆਸੀ ਲੀਡਰ ਤੇ ਨਾ ਕੋਈ ਜਥੇਬੰਦੀ।
ਸਾਡੀ ਕਾਂਗਰਸ ਪਾਰਟੀ ਪਹਿਲਾਂ ਵੀ ਜਿਨ੍ਹਾਂ ਨਾਲ ਖੜਦੀ ਆ, ਸਟੈਂਡ ਲੈ ਕੇ ਖੜਦੀ ਆ। ਮੈਂ ਮੇਰਾ ਚੌਵੀ ਘੰਟੇ ਫੋਨ ਖੁੱਲ੍ਹਾ ਰਹਿੰਦਾ, ਇੱਥੇ ਪੰਜਾਬ 'ਚ ਹੀ ਮੈਂ ਘੁੰਮਦਾ ਰਹਿੰਦਾ। ਅਸੀਂ ਹਰ ਵਕਤ ਉਹਨਾਂ ਦੇ ਨਾਲ, ਅੱਜ ਵੀ ਨਾਲ ਆ, ਅੱਜ ਤੋਂ ਛੇ ਮਹੀਨੇ ਬਾਅਦ ਵੀ ਨਾਲ ਆ, ਸਾਲ ਵੀ ਬਾਅਦ ਆ। ਜਿੱਥੋਂ ਤੱਕ ਲੜਾਈ ਲੜਨੀ ਪਊਗੀ ਪਰਿਵਾਰ ਦੇ ਨਾਲ ਖੜਾਂਗੇ।
ਹੂੰ ਤੁਸੀਂ ਉਹ ਕਿਉਂ ਸਮਝਦੇ ਹੋ ਕਿ ਭਾਜਪਾ ਦੇ ਚੁਣੇ ਹੋਏ ਨੁਮਾਇੰਦੇ ਇਸ ਤਰ੍ਹਾਂ, ਜਾਂ ਪਹਿਲਾਂ ਵੀ ਬਿਆਨਬਾਜ਼ੀ ਆਉਂਦੀ ਰਹੀ ਹੈ ਕਿ ਉਧਰੋਂ ਹੀ ਇਸ ਤਰ੍ਹਾਂ ਦਾ ਹੁੰਦਾ ਹੈ? ਪੰਜਾਬ ਨੂੰ ਇਸ ਅੱਖ ਨਾਲ ਵੇਖਿਆ ਕਿਉਂ ਜਾਂਦਾ, ਕਿਉਂ ਲੱਗਦਾ ਐਵੇਂ?
ਸਾਰੇ ਤੇ ਨਹੀਂ ਬੋਲਦੇ, ਸਾਰੇ ਤੇ ਨਹੀਂ ਮਾੜਾ ਬੋਲਦੇ, ਕਈ ਤੇ ਵਧੀਆ ਵੀ ਨੇ, ਸਾਰੇ ਟੋਟਲ ਨਹੀਂ। ਇਹੋ ਹੀ ਜਿਹੜੀ kangana ranaut ਆ, ਇਹਦੇ ਅੰਦਰ ਹੀ ਨਫ਼ਰਤ, ਇਹਨੇ ਇੱਕ ਸਿਕਿਉਰਿਟੀ ਵਧਾਉਣ ਵਾਸਤੇ ਸਾਨੂੰ ਪੰਜਾਬੀਆਂ ਨੂੰ ਅੱਤਵਾਦੀ ਵੱਖਵਾਦੀ ਕਿਹਾ, ਸਿਕਿਉਰਿਟੀ ਵਧਾਉਣ ਵਾਸਤੇ, ਇੱਕ ਝੂਠੀ ਸ਼ੋਹਰਤ ਲੈਣ ਵਾਸਤੇ, ਇਹਦੀ ਕੋਈ ਸਮਾਜ ਨੂੰ ਕੀ ਦੇਣਾ ਆ? ਬਾਕੀ ਜਥੇਬੰਦੀਆਂ ਕਿਸਾਨ ਦੇ ਲੋਕਾਂ ਨੂੰ ਕਿੰਨੀ ਸੇਵਾ ਕਰਦੀਆਂ ਨੇ, ਸਾਡੇ ਵਰਗੇ ਬੰਦੇ ਲੋਕਾਂ ਦੇ ਕੰਮਾਂ ਨਾਲ ਤੁਰੇ ਫਿਰਦੇ, ਜੁੜੇ ਫਿਰਦੇ ਆ। ਇਹ ਇੱਕ ਅਭਿਨੇਤਰੀ ਤੋਂ ਸਿੱਧੀ ਡਾਇਰੈਕਟ ਇੱਕ ਸਾਂਸਦ ਬਣ ਗਈ, ਕਦੀ ਐ ਛੱਜੇ ਤੇ ਕਦੀ ਉਹ ਛੱਜੇ ਤੇ, ਇੱਕ ਕਬੂਤਰੀ ਵਾਂਗੂ ਉੱਡ ਕੇ ਤੇ ਸਾਂਸਦ ਬਣ ਗਈ। ਇਹਦੀ ਕੋਈ ਸਮਾਜ ਨੂੰ ਜਾਂ ਲੋਕਾਂ ਨੂੰ ਕੋਈ ਦੇਣ ਤਾਂ ਨਹੀਂ ਹੈਗੀ ਇਹਦੀ। ਅੱਗੇ ਵੇਖੋ ਇਹ ਕੀ ਕਰਦੀ, ਕੀ ਨਹੀਂ ਕਰਦੀ। ਅੱਜ ਦੇ ਇੱਕ ਉੱਥੇ ਮਤਲਬ ਅਭਿਨੇਤਰੀ ਕਰਕੇ ਯੰਗ ਯੂਥ ਜੁੜਿਆ ਹੁੰਦਾ, ਉਹਦੇ ਕਰਕੇ ਜਿੱਤ ਗਈ। ਗਾਂਹ ਇਹਨੂੰ ਕਿੰਨੇ ਵੋਟਾਂ ਪਾਉਣੀਆਂ?
ਸਹੀ ਨੂੰ ਸਹੀ ਕਹਿਣ ਵਾਲੇ, ਗਲਤ ਨੂੰ ਗਲਤ ਕਹਿਣ ਵਾਲੇ ਲੋਕ ਬਹੁਤ ਨੇ। ਉਹਨੂੰ ਵੀ ਕਹਿ ਰਹੇ ਆ ਕਿ ਉਹਨੇ ਬਿਆਨਬਾਜ਼ੀ ਇਸੇ ਤਰ੍ਹਾਂ ਨਹੀਂ ਸੀ ਕਰਨੀ ਚਾਹੀਦੀ। ਹੁਣ ਗੱਲ ਇੱਥੇ ਮੁੱਕੀ ਹੈ ਕਿ ਪਤਾ ਲੱਗਿਆ, ਖਬਰਾਂ ਆ ਰਹੀਆਂ ਨੇ ਕਿ ਕਿਤੇ ਇਹ ਨਾ ਹੋਵੇ ਕੁਲਵਿੰਦਰ ਕੌਰ ਦੇ ਉੱਤੇ ਕਿਸੇ ਤਰ੍ਹਾਂ ਦੇ ਕੋਈ ਦਬਾਅ ਪੈ ਜਾਣ ਜਾਂ ਉਹ ਡਰ ਜਾਵੇ ਤਾਂ ਉਹ ਇਸ ਮਸਲੇ ਤੋਂ ਯੂ ਟਰਨ ਨਾ ਲੈ ਜਾਵੇ ਕਿਤੇ। ਇਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਲੱਗਦਾ ਜਾਂ ਫਿਰ ਇਹ ਸਾਰੀਆਂ ਗੱਲਾਂ ਹਵਾ 'ਚ ਨੇ, ਐਵੇਂ ਦਾ ਕੁਝ ਨਹੀਂ ਹੋਣ ਵਾਲਾ?
ਉਹ ਪੰਜਾਬ ਦੀ ਜੰਮਪਲ ਆ, ਪੰਜਾਬ ਦੀ ਧੀ ਆ, ਉਹ ਕਿਸੇ ਦਬਾਅ ਥੱਲੇ ਨਹੀਂ ਆਉਂਦੀ, ਉਹ ਕੁਛ ਨਹੀਂ ਕਰਦੀ। ਸਾਰਾ ਪੰਜਾਬ, ਹਰ ਇੱਕ ਪੰਜਾਬੀ, ਵਰਲਡ ਦੇ ਪੰਜਾਬੀ ਉਹਦੇ ਨਾਲ ਖੜੇ ਨੇ। ਕੋਈ ਲੋ- ਕੋਈ ਉਹ ਦਬਾਅ ਥੱਲੇ ਨਹੀਂ ਆਉਂਦੀ, ਕੋਈ ਉਹ ਡਰਦੀ ਨਹੀਂ। ਉਹ ਕੰਗਨਾ ਰਣੌਤ ਨੇ ਜੋ ਗਲਤ ਕੀਤਾ, ਜੋ ਪੰਜਾਬੀਆਂ ਨੂੰ ਅੱਤਵਾਦੀ ਕਿਹਾ, ਵੱਖਵਾਦੀ ਕਿਹਾ, ਜੋ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਸੌ ਸੌ ਰੁਪਈਏ ਤੇ ਕਿਰਾਏਦਾਰੀਆਂ ਕਿਹਾ, ਉਹਦੇ ਤੇ ਮਾਫੀ ਮੰਗਣੀ ਚਾਹੀਦੀ ਆ ਉਹਨੂੰ ਤੇ ਪ- ਪੰਜਾਬੀਆਂ ਦੇ ਅ, ਅੱਗੇ ਤੋਂ ਪੰਜਾਬ ਜ਼ਬਾਨ ਬੰਦ ਰੱਖਣੀ ਚਾਹੀਦੀ ਆ, ਪੰਜਾਬੀਆਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਜੀ। ਤੇ ਪੰਜਾਬ ਕਾਂਗਰਸ ਕਮੇਟੀ ਦੇ ਚੇਅਰਮੈਨ ਕਿਰਨਜੀਤ ਸਿੰਘ ਸੰਧੂ ਉਰਫ ਮਿੱਠਾ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਔਰ ਨਾਲ ਹੀ ਇਹ ਗੱਲ ਦਾ ਦਾਅਵਾ ਕੀਤਾ ਕਿ ਕੁਲਵਿੰਦਰ ਕੌਰ ਨੂੰ ਅੱਜ ਲੋੜ ਪਈ ਤਾਂ ਖੜੇ ਆ, ਕੱਲ ਲੋੜ ਪਈ ਤਾਂ ਖੜੇ ਆ, ਸਾਲ ਬਾਅਦ ਵੀ ਉਸ ਦੇ ਨਾਲ ਖੜੇ ਰਵਾਂਗੇ ਔਰ ਉਹਨਾਂ ਦੇ ਪਰਿਵਾਰ ਨੂੰ ਕਾਫੀ ਲੰਮੇ ਸਮੇਂ ਤੋਂ ਇਹ ਜਾਣਦੇ ਨੇ। ਤੇ ਇਹਨਾਂ ਨੇ ਆਪਣਾ ਸਟੈਂਡ ਵੀ ਜਿਹੜਾ ਕਾਂਗਰਸ ਦੇ ਵੱਲੋਂ ਵੀ ਕਲੀਅਰ ਕਰ ਦਿੱਤਾ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਇੱਥੇ ਮੁੱਦਾ ਆ ਗਿਆ, ਕਿਸਾਨ ਅੰਦੋਲਨ ਦਾ ਮੁੱਦਾ ਆ ਗਿਆ। ਇਸ ਕਰਕੇ ਇਹਨਾਂ ਨੇ ਕਿਹਾ ਕਿ ਸਾਡਾ ਸਟੈਂਡ ਕੁਲਵਿੰਦਰ ਕੌਰ ਦੇ ਨਾਲ ਹੈ ਤੇ ਕੰਗਣਾ ਰਣੌਤ ਨੂੰ ਆਪਣੇ ਕੀਤੇ ਤੇ ਆਪਣੇ ਦਿੱਤੇ ਬਿਆਨਾਂ ਦੀ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.